ਮੱਖਣ ਅਲੀ ਜੀ ਨੇ ਬੋਲੇ ਸਨ ਜਦੋਂ ਕਹਿੰਦੇ ਵਰਲਡ ਕੱਪ ਹੋਇਆ ਔਰ ਫਾਈਨਲ ਮੈਚ ਖੇਡਿਆ ਗਿਆ ਤੇ ਸੰਦੀਪ ਦੇ ਲਈ ਕਹਿੰਦੇ ਸੁੱਖਾਂ ਸੁੱਖੀਆਂ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਹ ਨੌਜਵਾਨ ਦੇ ਦੋਨੋਂ ਮੇਰੇ ਵੀਰੋ ਪੱਟ ਤੇ ਦੋਨੋਂ ਗਿੱਟੇ ਫ੍ਰੈਕਚਰ ਹੋ ਗਏ ਸਨ ਇੱਕ ਐਕਸੀਡੈਂਟ ਦੌਰਾਨ, ਪਰ ਇਹ ਤੂਫਾਨ ਬਣ ਕੇ ਨਿਕਲਿਆ। ਇਹਨੇ ਬੜੀ ਮਿਹਨਤ ਕੀਤੀ ਹੈ, ਇਹਨੇ ਵੱਡੀ ਮੇਰੇ ਮਿੱਤਰੋ ਘਾਲਣਾ ਘਾਲੀ ਇੱਥੇ ਦੁਬਾਰਾ ਆਉਣ ਦੇ ਲਈ। ਲਓ ਇੱਕ ਪਾਸੇ ਪ੍ਰਦੀਪ ਤੂਫਾਨ, ਆਓ ਮਾਰ ਦੋ ਤਾੜੀਆਂ ਨੌਜਵਾਨ ਗੱਭਰੂ ਦੇ ਲਈ ਮੇਰੇ ਮਿੱਤਰੋ। ਸੱਟ ਤੇ ਕਹਿੰਦੇ ਇੱਕ ਛੋਟੀ ਜੀ ਨਹੀਂ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਵੀ ਲੋਟ ਆਉਂਦੀ, ਪਰ ਆਹ ਨੌਜਵਾਨ ਨੇ ਤੇ ਮੇਰੇ ਵੀਰੋ ਕਮਾਲ ਕਰ ਦਿੱਤੀ ਹੈ। ਇਹਨੇ ਕਰਕੇ ਵਿਖਾਇਆ, ਇਹਨੇ ਕਰਕੇ ਵਿਖਾਇਆ, ਇਹ ਤੂਫਾਨ ਹੈ।
ਇਹ ਤੂਫਾਨ ਹੈ ਮੇਰੇ ਮਿੱਤਰੋ, ਇਹ ਡੋਲਿਆ ਨਹੀਂ, ਇਹਨੇ ਹੌਸਲੇ ਬੁਲੰਦ ਰੱਖੇ। ਕਿੰਨਾ ਕਰਕੇ? ਐਨ ਆਰ ਆਈ ਭਰਾਵਾਂ ਕਰਕੇ। ਇਹਨੂੰ ਚਾਹਣ ਵਾਲਿਆਂ ਨੇ ਇਹਨੂੰ ਡੋਲਣ ਨਹੀਂ ਦਿੱਤਾ ਤੇ ਮਾਲਕ ਦੀ ਮਿਹਰ ਹੋਈ, ਮੁੰਡਾ ਫੇਰ ਫਿੱਟ ਹੋ ਕੇ ਮੈਦਾਨਾਂ ਵਿੱਚ ਆ ਗਿਆ। ਰੁਪਿੰਦਰਾ ਸਾਹਮਣੇ ਸੋਹਣਿਆ ਤੂਫਾਨ ਆ ਗਿਆ।
ਪ੍ਰਦੀਪ ਤੂਫਾਨ ਆ ਗਿਆ, ਪ੍ਰਦੀਪ ਤੂਫਾਨ ਆ ਗਿਆ ਨੌਜਵਾਨ ਮੇਰੇ ਵੀਰੋ। ਵਾਹ, ਉਹ ਨੌਜਵਾਨ ਹੈ। ਜਦੋਂ ਇਸ ਤਰ੍ਹਾਂ ਇਹ ਨੌਜਵਾਨ ਨੂੰ ਮੈਂ ਦੇਖਦਾ ਹਾਂ ਤੇ ਹੌਸਲਾ ਹੁੰਦਾ ਮੇਰੇ ਵੀਰੋ। ਬੰਦੇ ਐਵੇਂ ਹੀ ਢਾਹ ਜਾਂਦੇ ਆ ਢੇਰੀ, ਯਾਰ ਮੈਥੋਂ ਆਹ ਨਹੀਂ ਹੋਣਾ, ਮੇਰੇ ਆਹ ਹੋ ਗਿਆ। ਪਰ ਪ੍ਰਦੀਪ ਤੂਫਾਨ ਤੁਸੀਂ ਸਾਰਿਆਂ ਨੇ ਵੇਖਿਆ ਸੋਸ਼ਲ ਮੀਡੀਆ ਤੇ ਬਹੁਤ ਮੰਦੇ ਹਾਲਾਤਾਂ 'ਚੋਂ ਉੱਠ ਕੇ ਅੱਜ ਫੇਰ ਆ ਗਿਆ। ਅੱਜ ਪਿੰਡ ਬਾਰ ਓਪਨ ਅਕੈਡਮੀਆਂ ਦਾ ਸ਼ਿੰਗਾਰ ਬਣ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਲੱਗੂ ਜ਼ੋਰ, ਮੁਕਾਬਲਾ ਸਖਤ, ਆਓ ਲੱਗ ਗਿਆ ਜ਼ੋਰ, ਲੱਗਦਾ ਵੀ ਹੁਣ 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 ਤਾੜੀਆਂ ਤਾੜੀਆਂ ਤਾੜੀਆਂ
ਤਾੜੀਆਂ ਸਿਰਾ ਲੱਗ ਗਿਆ ਮੇਰੇ ਮਿੱਤਰੋ ਤੂਫਾਨ ਨੇ। ਇੱਕ ਵਾਰੀ ਤਾੜੀ ਨਹੀਂ ਤਾੜਾ ਮਾਰੋ ਮੁੱਲਾਂਪੁਰੀਓ। ਤੂਫਾਨ ਆ ਗਿਆ ਰੁਪਿੰਦਰਾ, ਕਰੀ ਗੱਲ।
ਤੂਫਾਨ ਫੇਰ ਆ ਗਿਆ ਮੇਰੇ ਵੀਰੋ, ਤੂਫਾਨ ਪ੍ਰਦੀਪ ਸਿੰਘ ਤੂਫਾਨ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਇੱਧਰ ਸੰਦੀਪ ਕਾਲੇ ਨੰਗਲ ਦਾ ਮੇਰੇ ਵੀਰੋ, ਮੁਖਵਿੰਦਰ ਸਿੰਘ ਮੋਖੇ ਦਾ ਤੇ ਨਾਲ ਕਹਿੰਦੇ ਦਿਲਪ੍ਰੀਤ ਬਾਬਾ ਯੂ ਐਸ ਏ ਤੋਂ ਵੱਡੀ ਸਪੋਰਟ ਇਸ ਟੀਮ ਦੇ ਲਈ ਕਰਦੇ ਆ ਔਰ ਸ਼ਿੰਦਪਾਲ ਭਾਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਘੁੱਗੀ ਕਹਿੰਦਾ ਵੀ ਸਾਡੀ ਟੀਮ ਨੂੰ ਵੱਡੀ ਸਪੋਰਟ ਹੈ। ਇੱਕ ਪਾਸੇ ਨੱਥੂ ਵਾਲਾ ਪਿੰਡ ਹੈ, ਆਹ ਨੌਜਵਾਨ ਦਾ ਕਹਿੰਦੇ ਜਾਫੀ ਦਾ ਇਹ ਲੱਭਾ ਨੱਥੂ ਵਾਲੀਆ, ਪਰ ਦੂਜੇ ਪਾਸੇ ਕਹਿੰਦੇ ਪ੍ਰਦੀਪ ਤੂਫਾਨ ਢੰਡੋਲੀ ਦੀ ਧਰਤੀ ਮੇਰੇ ਮਿੱਤਰੋ। ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਲੱਗ ਗਿਆ ਜੋਰ। ਵਾਹ ਓਏ ਨੌਜਵਾਨ ਹੈ। ਨਹੀਂ ਲਓ ਪ੍ਰਦੀਪ ਦੀ ਰੇਡ, ਬੂਟੇ ਦੇ ਬੋਲ।
ਆਓ ਪ੍ਰਦੀਪ ਕਬੱਡੀ ਪਾ ਰਿਹਾ ਹੈ। ਮੇਰੇ ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ, ਮੇਰੇ ਲਾਗੇ ਕਰਕੇ ਰੁਪਿੰਦਰਾ ਮਨਾਵਾ ਪਿੰਡ ਹੈ, ਵੱਡਾ ਪਿੰਡ ਹੈ ਮੇਰੇ ਮਿੱਤਰੋ। ਪੀਟਰ ਸੰਧੂ ਜੀ ਐਡਮਿੰਟਨ ਤੋਂ ਐਮਐਲਏ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਆ, ਵੱਡੇ ਭਰਾ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਆਓ ਟੱਕਰ ਸਿਰੇ ਦੀ ਹੈ, ਇੱਥੇ ਐਮਐਲਏ ਬਣਨਾ ਤੇ ਕੈਨੇਡਾ ਵਿੱਚ ਐਮਐਲਏ ਮਾੜੇ ਨੂੰ ਦਬਕਾਉਣਾ ਕਾਹਦਾ, ਜਿਹੜਾ ਪਹਿਲਾਂ ਹੀ ਅੱਗੋਂ ਘਾਬਰਦਾ ਆਉਂਦਾ ਫਿਰ ਸਵਾਦ ਜਦੋਂ ਅੱਗੋਂ ਟੱਕਰੇ ਪੁੱਤ ਬਰਾਬਰ ਦਾ
ਆਉਂਦਾ ਫੇਰ ਸਵਾਦ ਜਦੋਂ ਅੱਗੇ ਟੱਕਰੇ ਪੁੱਤ ਬਰਾਬਰ।
ਹਾਂਜੀ ਜਲਾਲ ਸਾਹਿਬ ਜੀ, ਮਾਈਕ ਤੁਹਾਡੇ ਵੱਲ ਹੀ ਹੋ ਗਿਆ।
ਇਧਰ ਹੌਬੀ ਧਾਲੀਵਾਲ ਜੀ ਆ ਗਏ ਹੈ, ਹੌਬੀ ਧਾਲੀਵਾਲ ਜੀ ਆ ਗਏ ਹੈ, ਸੈਮੀ ਓਬਰਾਏ ਜੀ ਆ ਗਏ ਹੈ ਔਰ ਵੱਡੇ ਨਾਂ ਹੈ। ਮਾਈਕ ਓਵਰ ਟੂ ਸਾਡੇ ਵੱਡੇ ਵੀਰ ਬੂਟਾ ਉਮਰੀਆਣਾ ਜੀ ਔਰ ਰੁਪਿੰਦਰ ਜਲਾਲ ਜੀ।
ਚਪੜੌਦੇ ਦੀ ਧਰਤੀ ਹੈ, ਅਮਰਗੜ੍ਹ ਦਾ ਇਲਾਕਾ ਹੈ ਔਰ ਹੌਬੀ ਧਾਲੀਵਾਲ ਜੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੈ। ਪ੍ਰਸਿੱਧ ਫਿਲਮੀ ਅਦਾਕਾਰ ਨੇ ਮੱਖਣ ਅਲੀ ਜੀ ਨੇ ਬੋਲੇ ਸਨ ਜਦੋਂ ਕਹਿੰਦੇ ਵਰਲਡ ਕੱਪ ਹੋਇਆ ਔਰ ਫਾਈਨਲ ਮੈਚ ਖੇਡਿਆ ਗਿਆ ਤੇ ਸੰਦੀਪ ਦੇ ਲਈ ਕਹਿੰਦੇ ਸੁੱਖਾਂ ਸੁੱਖੀਆਂ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਹ ਨੌਜਵਾਨ ਦੇ ਦੋਨੋਂ ਮੇਰੇ ਵੀਰੋ ਪੱਟ ਤੇ ਦੋਨੋਂ ਗਿੱਟੇ ਫ੍ਰੈਕਚਰ ਹੋ ਗਏ ਸਨ ਇੱਕ ਐਕਸੀਡੈਂਟ ਦੌਰਾਨ, ਪਰ ਇਹ ਤੂਫਾਨ ਬਣ ਕੇ ਨਿਕਲਿਆ। ਇਹਨੇ ਬੜੀ ਮਿਹਨਤ ਕੀਤੀ ਹੈ, ਇਹਨੇ ਵੱਡੀ ਮੇਰੇ ਮਿੱਤਰੋ ਘਾਲਣਾ ਘਾਲੀ ਇੱਥੇ ਦੁਬਾਰਾ ਆਉਣ ਦੇ ਲਈ। ਲਓ ਇੱਕ ਪਾਸੇ ਪ੍ਰਦੀਪ ਤੂਫਾਨ, ਆਓ ਮਾਰ ਦੋ ਤਾੜੀਆਂ ਨੌਜਵਾਨ ਗੱਭਰੂ ਦੇ ਲਈ ਮੇਰੇ ਮਿੱਤਰੋ। ਸੱਟ ਤੇ ਕਹਿੰਦੇ ਇੱਕ ਛੋਟੀ ਜੀ ਨਹੀਂ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਵੀ ਲੋਟ ਆਉਂਦੀ, ਪਰ ਆਹ ਨੌਜਵਾਨ ਨੇ ਤੇ ਮੇਰੇ ਵੀਰੋ ਕਮਾਲ ਕਰ ਦਿੱਤੀ ਹੈ। ਇਹਨੇ ਕਰਕੇ ਵਿਖਾਇਆ, ਇਹਨੇ ਕਰਕੇ ਵਿਖਾਇਆ, ਇਹ ਤੂਫਾਨ ਹੈ,
ਇਹ ਤੂਫਾਨ ਹੈ ਮੇਰੇ ਮਿੱਤਰੋ। ਇਹ ਡੋਲਿਆ ਨਹੀਂ, ਇਹਨੇ ਹੌਸਲੇ ਬੁਲੰਦ ਰੱਖੇ। ਕਿੰਨਾ ਕਰਕੇ? ਐਨ ਆਰ I ਭਰਾਵਾਂ ਕਰਕੇ। ਇਹਨੂੰ ਚਾਹਣ ਵਾਲਿਆਂ ਨੇ ਇਹਨੂੰ ਡੋਲਣ ਨਹੀਂ ਦਿੱਤਾ ਤੇ ਮਾਲਕ ਦੀ ਮਿਹਰ ਹੋਈ, ਮੁੰਡਾ ਫੇਰ ਫਿੱਟ ਹੋ ਕੇ ਮੈਦਾਨਾਂ ਵਿੱਚ ਆ ਗਿਆ। ਰੁਪਿੰਦਰਾ ਸਾਹਮਣੇ ਸੋਹਣਿਆ ਤੂਫਾਨ ਆ ਗਿਆ,
ਪ੍ਰਦੀਪ ਤੂਫਾਨ ਆ ਗਿਆ, ਪ੍ਰਦੀਪ ਤੂਫਾਨ ਆ ਗਿਆ ਨੌਜਵਾਨ ਮੇਰੇ ਵੀਰੋ। ਵਾਹ, ਉਹ ਨੌਜਵਾਨ ਹੈ। ਜਦੋਂ ਇਸ ਤਰ੍ਹਾਂ ਇਹ ਨੌਜਵਾਨ ਨੂੰ ਮੈਂ ਦੇਖਦਾ ਹੈ ਤੇ ਹੌਸਲਾ ਹੁੰਦਾ ਮੇਰੇ ਵੀਰੋ। ਬੰਦੇ ਐਵੇਂ ਢਾਹ ਜਾਂਦੇ ਆ ਢੇਰੀ, ਯਾਰ ਮੈਥੋਂ ਆਹ ਨਹੀਂ ਹੋਣਾ, ਮੇਰੇ ਆਹ ਹੋ ਗਿਆ। ਪਰ ਪ੍ਰਦੀਪ ਤੂਫਾਨ ਤੁਸੀਂ ਸਾਰਿਆਂ ਨੇ ਵੇਖਿਆ ਸੋਸ਼ਲ ਮੀਡੀਆ ਤੇ ਬਹੁਤ ਮੰਦੇ ਹਾਲਾਤਾਂ 'ਚੋਂ ਉੱਠ ਕੇ ਅੱਜ ਫੇਰ ਆ ਗਿਆ। ਅੱਜ ਪਿੰਡ ਬਾਰ ਓਪਨ ਅਕੈਡਮੀਆਂ ਦਾ ਸ਼ਿੰਗਾਰ ਬਣ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਲੱਗੂ ਜ਼ੋਰ, ਮੁਕਾਬਲਾ ਸਖਤ, ਆਓ ਲੱਗ ਗਿਆ ਜ਼ੋਰ, ਲੱਗਦਾ ਵੀ ਹੁਣ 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 ਤਾੜੀਆਂ ਤਾੜੀਆਂ ਤਾੜੀਆਂ
ਤਾੜੀਆਂ ਸਿਰਾ ਲੱਗ ਗਿਆ ਮੇਰੇ ਮਿੱਤਰੋ ਤੂਫਾਨ ਨੇ। ਇੱਕ ਵਾਰੀ ਤਾੜੀ ਨਹੀਂ ਤਾੜਾ ਮਾਰੋ ਮੁੱਲਾਪੁਰੀਓ। ਤੂਫਾਨ ਆ ਗਿਆ ਰੁਪਿੰਦਰਾ, ਕਰੀ ਗੱਲ।
ਤੂਫਾਨ ਫੇਰ ਆ ਗਿਆ ਮੇਰੇ ਵੀਰੋ, ਤੂਫਾਨ ਪ੍ਰਦੀਪ ਸਿੰਘ ਤੂਫਾਨ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਇੱਧਰ ਸੰਦੀਪ ਕਾਲੇ ਨੰਗਲ ਦਾ ਮੇਰੇ ਵੀਰੋ, ਮੁਖਵਿੰਦਰ ਸਿੰਘ ਮੋਖੇ ਦਾ ਤੇ ਨਾਲ ਕਹਿੰਦੇ ਦਿਲਪ੍ਰੀਤ ਬਾਬਾ ਯੂ ਐਸ ਏ ਤੋਂ ਵੱਡੀ ਸਪੋਰਟ ਇਸ ਟੀਮ ਦੇ ਲਈ ਕਰਦੇ ਆ ਔਰ ਸ਼ਿੰਦਪਾਲ ਭਾਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਘੁੱਗੀ ਕਹਿੰਦਾ ਵੀ ਸਾਡੀ ਟੀਮ ਨੂੰ ਵੱਡੀ ਸਪੋਰਟ ਹੈ। ਇੱਕ ਪਾਸੇ ਨੱਥੂ ਵਾਲਾ ਪਿੰਡ ਹੈ, ਆਹ ਨੌਜਵਾਨ ਦਾ ਕਹਿੰਦੇ ਜਾਫੀ ਦਾ ਇਹ ਲੱਭਾ ਨੱਥੂ ਵਾਲੀਆ, ਪਰ ਦੂਜੇ ਪਾਸੇ ਕਹਿੰਦੇ ਪ੍ਰਦੀਪ ਤੂਫਾਨ ਢੰਡੋਲੀ ਦੀ ਧਰਤੀ ਮੇਰੇ ਮਿੱਤਰੋ। ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਲੱਗ ਗਿਆ ਜੋਰ।
ਵਾਹ ਓਏ ਨੌਜਵਾਨ ਹੈ। ਨਹੀਂ, ਲਓ ਪ੍ਰਦੀਪ ਦੀ ਰੇਡ, ਬੂਟੇ ਦੇ ਬੋਲ।
ਆਓ ਪ੍ਰਦੀਪ ਕਬੱਡੀ ਪਾ ਰਿਹਾ ਹੈ। ਮੇਰੇ ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ, ਮੇਰੇ ਲਾਗੇ ਕਰਕੇ ਰੁਪਿੰਦਰਾ ਮਨਾਵਾ ਪਿੰਡ ਹੈ, ਵੱਡਾ ਪਿੰਡ ਹੈ ਮੇਰੇ ਮਿੱਤਰੋ। ਪੀਟਰ ਸੰਧੂ ਜੀ ਐਡਮਿੰਟਨ ਤੋਂ ਐਮਐਲਏ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਆ, ਵੱਡੇ ਭਰਾ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਆਓ ਟੱਕਰ ਸਿਰੇ ਦੀ ਹੈ, ਇੱਥੇ ਐਮਐਲਏ ਬਣਨਾ ਤੇ ਕੈਨੇਡਾ ਵਿੱਚ ਐਮ ਕਿ ਮਾੜੇ ਨੂੰ ਦਬਕਾਉਣਾ ਕਾਹਦਾ, ਜਿਹੜਾ ਪਹਿਲਾਂ ਹੀ ਅੱਗੋਂ ਘਾਬਰਦਾ ਆਉਂਦਾ ਫਿਰ ਸਵਾਦ ਜਦੋਂ ਅੱਗੋਂ ਟੱਕਰੇ ਪੁੱਤ ਬਰਾਬਰ ਦਾ।
ਆਉਂਦਾ ਫੇਰ ਸਵਾਦ ਜਦੋਂ ਅੱਗੇ ਟੱਕਰੇ ਪੁੱਤ ਬਰਾਬਰ।
ਹਾਂਜੀ ਜਲਾਲ ਸਾਹਿਬ ਜੀ, ਮਾਈਕ ਤੁਹਾਡੇ ਹਵਾਲੇ ਹੋ ਗਿਆ। ਇਧਰ ਹੌਬੀ ਧਾਲੀਵਾਲ ਜੀ ਆ ਗਏ ਹੈ, ਹੌਬੀ ਧਾਲੀਵਾਲ ਜੀ ਆ ਗਏ ਹੈ, ਸੈਮੀ ਓਬਰਾਏ ਜੀ ਆ ਗਏ ਹੈ ਔਰ ਵੱਡੇ ਨਾਂ ਹੈ। ਮਾਈਕ ਓਵਰ ਟੂ ਸਾਡੇ ਵੱਡੇ ਵੀਰ ਬੂਟਾ ਉਮਰੀਆਣਾ ਜੀ ਔਰ ਰੁਪਿੰਦਰ ਜਲਾਲ ਜੀ।
ਚਪੜੌਦੇ ਦੀ ਧਰਤੀ ਹੈ, ਅਮਰਗੜ੍ਹ ਦਾ ਇਲਾਕਾ ਹੈ ਔਰ ਹੌਬੀ ਧਾਲੀਵਾਲ ਜੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੈ। ਪ੍ਰਸਿੱਧ ਫਿਲਮੀ ਅਦਾਕਾਰ ਨੇ ਮੱਖਣ ਅਲੀ ਜੀ ਨੇ ਬੋਲੇ ਸਨ ਜਦੋਂ ਕਹਿੰਦੇ ਵਰਲਡ ਕੱਪ ਹੋਇਆ ਔਰ ਫਾਈਨਲ ਮੈਚ ਖੇਡਿਆ ਗਿਆ ਤੇ ਸੰਦੀਪ ਦੇ ਲਈ ਕਹਿੰਦੇ ਸੁੱਖਾਂ ਸੁੱਖੀਆਂ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਹ ਨੌਜਵਾਨ ਦੇ ਦੋਨੋਂ ਮੇਰੇ ਵੀਰੋ ਪੱਟ ਤੇ ਦੋਨੋਂ ਗਿੱਟੇ ਫ੍ਰੈਕਚਰ ਹੋ ਗਏ ਸਨ ਇੱਕ ਐਕਸੀਡੈਂਟ ਦੌਰਾਨ, ਪਰ ਇਹ ਤੂਫਾਨ ਬਣ ਕੇ ਨਿਕਲਿਆ। ਇਹਨੇ ਬੜੀ ਮਿਹਨਤ ਕੀਤੀ ਹੈ, ਇਹਨੇ ਵੱਡੀ ਮੇਰੇ ਮਿੱਤਰੋ ਘਾਲਣਾ ਘਾਲੀ ਇੱਥੇ ਦੁਬਾਰਾ ਆਉਣ ਦੇ ਲਈ। ਲਓ ਇੱਕ ਪਾਸੇ ਪ੍ਰਦੀਪ ਤੂਫਾਨ, ਆਓ ਮਾਰ ਦੋ ਤਾੜੀਆਂ ਨੌਜਵਾਨ ਗੱਭਰੂ ਦੇ ਲਈ ਮੇਰੇ ਮਿੱਤਰੋ। ਸੱਟ ਤੇ ਕਹਿੰਦੇ ਇੱਕ ਛੋਟੀ ਜੀ ਨਹੀਂ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਵੀ ਲੋਟ ਆਉਂਦੀ, ਪਰ ਆਹ ਨੌਜਵਾਨ ਨੇ ਤੇ ਮੇਰੇ ਵੀਰੋ ਕਮਾਲ ਕਰ ਦਿੱਤੀ ਹੈ। ਇਹਨੇ ਕਰਕੇ ਵਿਖਾਇਆ, ਇਹਨੇ ਕਰਕੇ ਵਿਖਾਇਆ, ਇਹ ਤੂਫਾਨ ਹੈ,
ਇਹ ਤੂਫਾਨ ਹੈ ਮੇਰੇ ਮਿੱਤਰੋ। ਇਹ ਡੋਲਿਆ ਨਹੀਂ, ਇਹਨੇ ਹੌਸਲੇ ਬੁਲੰਦ ਰੱਖੇ। ਕਿੰਨਾ ਕਰਕੇ? ਐਨ ਆਰ I ਭਰਾਵਾਂ ਕਰਕੇ। ਇਹਨੂੰ ਚਾਹਣ ਵਾਲਿਆਂ ਨੇ ਇਹਨੂੰ ਡੋਲਣ ਨਹੀਂ ਦਿੱਤਾ ਤੇ ਮਾਲਕ ਦੀ ਮਿਹਰ ਹੋਈ, ਮੁੰਡਾ ਫੇਰ ਫਿੱਟ ਹੋ ਕੇ ਮੈਦਾਨਾਂ ਵਿੱਚ ਆ ਗਿਆ। ਰੁਪਿੰਦਰਾ ਸਾਹਮਣੇ ਸੋਹਣਿਆ ਤੂਫਾਨ ਆ ਗਿਆ,
ਪ੍ਰਦੀਪ ਤੂਫਾਨ ਆ ਗਿਆ, ਪ੍ਰਦੀਪ ਤੂਫਾਨ ਆ ਗਿਆ ਨੌਜਵਾਨ ਮੇਰੇ ਵੀਰੋ। ਵਾਹ ਉਹ ਨੌਜਵਾਨ ਹੈ। ਜਦੋਂ ਇਸ ਤਰ੍ਹਾਂ ਇਹ ਨੌਜਵਾਨ ਨੂੰ ਮੈਂ ਦੇਖਦਾ ਹੈ ਤੇ ਹੌਸਲਾ ਹੁੰਦਾ ਮੇਰੇ ਵੀਰੋ। ਬੰਦੇ ਐਵੇਂ ਹੀ ਢਾਹ ਜਾਂਦੇ ਆ ਢੇਰੀ, ਯਾਰ ਮੈਥੋਂ ਆਹ ਨਹੀਂ ਹੋਣਾ, ਮੇਰੇ ਆਹ ਹੋ ਗਿਆ। ਪਰ ਪ੍ਰਦੀਪ ਤੂਫਾਨ ਤੁਸੀਂ ਸਾਰਿਆਂ ਨੇ ਵੇਖਿਆ ਸੋਸ਼ਲ ਮੀਡੀਆ ਤੇ ਬਹੁਤ ਮੰਦੇ ਹਾਲਾਤਾਂ 'ਚੋਂ ਉੱਠ ਕੇ ਅੱਜ ਫੇਰ ਆ ਗਿਆ। ਅੱਜ ਪਿੰਡ ਬਾਰ ਓਪਨ ਅਕੈਡਮੀਆਂ ਦਾ ਸ਼ਿੰਗਾਰ ਬਣ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਲੱਗੂ ਜ਼ੋਰ, ਮੁਕਾਬਲਾ ਸਖਤ, ਆਓ ਲੱਗ ਗਿਆ ਜ਼ੋਰ, ਲੱਗਦਾ ਵੀ ਹੁਣ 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 ਤਾੜੀਆਂ ਤਾੜੀਆਂ ਤਾੜੀਆਂ
ਤਾੜੀਆਂ ਸਿਰਾ ਲੱਗ ਗਿਆ ਮੇਰੇ ਮਿੱਤਰੋ ਤੂਫਾਨ ਨੇ। ਇੱਕ ਵਾਰੀ ਤਾੜੀ ਨਹੀਂ ਤਾੜਾ ਮਾਰੋ ਮੁੱਲਾਪੁਰੀਓ। ਤੂਫਾਨ ਆ ਗਿਆ ਰੁਪਿੰਦਰਾ, ਕਰੀ ਗੱਲ।
ਤੂਫਾਨ ਫੇਰ ਆ ਗਿਆ ਮੇਰੇ ਵੀਰੋ, ਤੂਫਾਨ ਪ੍ਰਦੀਪ ਸਿੰਘ ਤੂਫਾਨ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਇੱਧਰ ਸੰਦੀਪ ਕਾਲੇ ਨੰਗਲ ਦਾ ਮੇਰੇ ਵੀਰੋ, ਮੁਖਵਿੰਦਰ ਸਿੰਘ ਮੋਖੇ ਦਾ ਤੇ ਨਾਲ ਕਹਿੰਦੇ ਦਿਲਪ੍ਰੀਤ ਬਾਬਾ ਯੂ ਐਸ ਏ ਤੋਂ ਵੱਡੀ ਸਪੋਰਟ ਇਸ ਟੀਮ ਦੇ ਲਈ ਕਰਦੇ ਆ ਔਰ ਸ਼ਿੰਦਪਾਲ ਭਾਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਘੁੱਗੀ ਕਹਿੰਦਾ ਵੀ ਸਾਡੀ ਟੀਮ ਨੂੰ ਵੱਡੀ ਸਪੋਰਟ ਹੈ। ਇੱਕ ਪਾਸੇ ਨੱਥੂ ਵਾਲਾ ਪਿੰਡ ਹੈ, ਆਹ ਨੌਜਵਾਨ ਦਾ ਕਹਿੰਦੇ ਜਾਫੀ ਦਾ ਇਹ ਲੱਭਾ ਨੱਥੂ ਵਾਲੀਆ, ਪਰ ਦੂਜੇ ਪਾਸੇ ਕਹਿੰਦੇ ਪ੍ਰਦੀਪ ਤੂਫਾਨ, ਢੰਡੋਲੀ ਦੀ ਧਰਤੀ ਮੇਰੇ ਮਿੱਤਰੋ। ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਲੱਗ ਗਿਆ ਜੋਰ। ਵਾਹ ਓਏ ਨੌਜਵਾਨ ਨਹੀਂ। ਲਓ ਪ੍ਰਦੀਪ ਦੀ ਰੇਡ, ਬੂਟੇ ਦੇ ਬੋਲ।
ਆਓ ਪ੍ਰਦੀਪ ਕਬੱਡੀ ਪਾ ਰਿਹਾ ਹੈ। ਮੇਰੇ ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ, ਮੇਰੇ ਲਾਗੇ ਕਰਕੇ ਰੁਪਿੰਦਰਾ ਮਨਾਵਾ ਪਿੰਡ ਹੈ, ਵੱਡਾ ਪਿੰਡ ਹੈ ਮੇਰੇ ਮਿੱਤਰੋ। ਪੀਟਰ ਸੰਧੂ ਜੀ ਐਡਮਿੰਟਨ ਤੋਂ ਐਮਐਲਏ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਆ, ਵੱਡੇ ਭਰਾ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਆਓ ਟੱਕਰ ਸਿਰੇ ਦੀ ਆ, ਇੱਥੇ ਐਮਐਲਏ ਬਣਨਾ ਤੇ ਕੈਨੇਡਾ ਵਿੱਚ ਐਮ ਕਿ ਮਾੜੇ ਨੂੰ ਦਬਕਾਉਣਾ ਕਾਹਦਾ, ਜਿਹੜਾ ਪਹਿਲਾਂ ਹੀ ਅੱਗੋਂ ਘਾਬਰਦਾ, ਆਉਂਦਾ ਫਿਰ ਸਵਾਦ ਜਦੋਂ ਅੱਗੋਂ ਟੱਕਰੇ ਪੁੱਤ ਬਰਾਬਰ ਦਾ।
ਆਉਂਦਾ ਫੇਰ ਸਵਾਦ ਜਦੋਂ ਅੱਗੇ ਟੱਕਰੇ ਪੁੱਤ ਬਰਾਬਰ।
ਹਾਂਜੀ ਜਲਾਲ ਸਾਹਿਬ ਜੀ, ਮਾਈਕ ਤੁਹਾਡੇ ਵੱਲ ਹੀ ਹੋ ਗਿਆ। ਇਧਰ ਹੌਬੀ ਧਾਲੀਵਾਲ ਜੀ ਆ ਗਏ ਐ, ਹੌਬੀ ਧਾਲੀਵਾਲ ਜੀ ਆ ਗਏ ਐ, ਸੈਮੀ ਓਬਰਾਏ ਜੀ ਆ ਗਏ ਐ ਔਰ ਵੱਡੇ ਨਾਂ ਹੈ। ਮਾਈਕ ਓਵਰ ਟੂ ਸਾਡੇ ਵੱਡੇ ਵੀਰ ਬੂਟਾ ਉਮਰੀਆਣਾ ਜੀ ਔਰ ਰੁਪਿੰਦਰ ਜਲਾਲ ਜੀ।
ਚਪੜੌਦੇ ਦੀ ਧਰਤੀ ਹੈ, ਅਮਰਗੜ੍ਹ ਦਾ ਇਲਾਕਾ ਹੈ ਔਰ ਹੌਬੀ ਧਾਲੀਵਾਲ ਜੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੈ। ਪ੍ਰਸਿੱਧ ਫਿਲਮੀ ਅਦਾਕਾਰ ਨੇ।